ਈਡੀ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੀਤੀ ਗਈ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਬਠਿੰਡਾ ਦੇ ਵਰਕਰ ਸਮੂਹ ਬੈਠੇ ਸਮੂਹਿਕ ਵਰਤ ਤੇ, ਕੀਤੀ ਗਈ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ। ਐਤਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਜੋ ਈਡੀ ਵੱਲੋਂ ਕੇਂਦਰ ਸਰਕਾਰ ਦੀ ਸਹਿ ਦੇ ਉੱਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ ਤੇ ਅੱਜ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਰਕਰ ਆ ਜਿਹੜੇ ਉਹ ਅੱਜ ਵਰਤ ਤੇ ਬੈਠੇ ਹੋਏ ਹਨ। ਅੱਜ ਇਹਨਾਂ ਵੱਲੋਂ ਵੀ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਵਰਤ ਤੇ ਸਾਰੇ ਵਰਕਰ ਬੈਠੇ। ਦੇਖ ਲਓ ਤਸਵੀਰਾਂ, ਜਿੱਥੇ ਇਸ ਦੇ ਨਾਲ ਸਾਰੇ ਹੀ ਵਰਕਰਾਂ ਵੱਲੋਂ ਅੱਜ ਇੱਥੇ ਆਪਣਾ ਵਰਤ ਰੱਖਿਆ ਜਾ ਰਿਹਾ। ਉਹਨਾਂ ਵੱਲੋਂ ਹਾਰ ਪਾ ਕੇ ਇੱਥੇ ਉਹਨਾਂ ਦਾ ਵਰਕਰਾਂ ਦਾ ਸਵਾਗਤ ਕੀਤਾ ਗਿਆ ਹੈ, ਕਿਉਂਕਿ ਈਡੀ ਵੱਲੋਂ ਜੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਹੈ, ਉਹਦੇ ਵਿਰੋਧ ਵਜੋਂ ਅੱਜ ਇਹਨਾਂ ਵੱਲੋਂ ਆਪਣਾ ਪੂਰੀ ਇੰਡੀਆ ਦੇ ਅੰਦਰ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਵਰਤ ਰੱਖਿਆ ਜਾ ਰਿਹਾ ਹੈ।
ਇਨਕਲਾਬ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ
ਮੈਂ ਨੀਲ ਗਰਗ ਹਾਂ, ਚੇਅਰਮੈਨ ਆ ਮੀਡੀਅਮ ਇੰਡਸਟਰੀ ਡਿਵੈਲਪਮੈਂਟ ਬੋਰਡ ਦਾ ਤੇ ਪੰਜਾਬ ਦਾ ਟ੍ਰੇਡ ਵਿੰਗ ਦਾ ਪ੍ਰਧਾਨ ਹੈਗਾ। ਅੱਜ ਅਸੀਂ ਇੱਥੇ ਇਕੱਠੇ ਇਸ ਕਰਕੇ ਹੋਏ ਆ ਕਿ ਅੱਜ ਪੂਰੇ ਆਲ ਇੰਡੀਆ ਦੇ ਵਿੱਚ ਕਾਲ ਦਿੱਤੀ ਹੋਈ ਹੈ ਕਿ ਜਿਹੜੀ ਨਜਾਇਜ਼ ਗ੍ਰਿਫਤਾਰੀ ਕੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਦੀ, ਉਹਦਾ ਵਿਰੋਧ ਕਰਨ ਵਾਸਤੇ। ਬਟ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦਿਆਂ, ਅੱਜ ਮਸਲਾ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅੱਜ ਮਸ- ਮਸਲਾ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਨਹੀਂ ਹੈ, ਮਸਲਾ ਉਸ ਤੋਂ ਕਿਤੇ ਵੱਡਾ ਆ। ਅੱਜ ਸਾਡਾ ਜਿਹੜਾ ਲੋਕਤੰਤਰ ਹੈ, ਉਹ ਖਤਰੇ ਦੇ ਵਿੱਚ ਹੈ। ਸਾਡਾ ਮੁਲਕ ਲੋਕਤੰਤਰ ਤੋਂ ਤਾਨਾਸ਼ਾਹੀ ਵੱਲ ਵਧ ਰਿਹਾ ਹੈਗਾ, ਉਹਨੂੰ ਬਚਾਉਣਾ ਬਹੁਤ ਜ਼ਰੂਰੀ ਆ। ਜਿੰਨੀਆਂ ਸਾਡੀਆਂ ਡੈਮੋਕ੍ਰੈਟਿਕ ਸੰਸਥਾਵਾਂ ਸੀ, ਜਿੰਨਾ ਜਿਸ ਤਰ੍ਹਾਂ ਕਿ ਸੰਵਿਧਾਨ ਦੇ ਵਿੱਚ ਦਰਜ ਹੈ, ਹਰ ਇੱਕ ਦਾ ਆਪਣਾ ਇੱਕ ਰੋਲ ਹੈ, ਇੰਡੀਪੈਂਡੈਂਸ ਹੈਗਾ, ਚਾਹੇ ਉਹ ਈਡੀ ਹੋਵੇ, ਇਲੈਕਸ਼ਨ ਕਮਿਸ਼ਨ ਹੋਵੇ, ਸੀਬੀਆਈ ਹੋਵੇ, ਆਰਬੀਆਈ ਹੋਵੇ, ਇਨਕਮ ਟੈਕਸ ਹੋਵੇ, ਜੁਡੀਸ਼ਰੀ ਹੋਵੇ, ਲੇਕਿਨ ਸਾਰਾ ਤਾਰ-ਤਾਰ ਇਹਨਾਂ ਨੇ ਕਰ ਦਿੱਤਾ ਹੈਗਾ। ਸੋ ਇਸ ਕਰਕੇ ਜਿਹੜੀ ਹੈ ਡੈਮੋਕ੍ਰੇਸੀ ਨੂੰ ਜੇ ਅੱਜ ਨਾ ਬਚਾਇਆ, ਜੇ ਅਸੀਂ ਅੱਜ ਨਾ ਬੋਲੇ ਤਾਂ ਕਦੋਂ ਬੋਲਾਂਗੇ? ਜੇ ਅਸੀਂ ਨਾ ਬੋਲੇ ਤਾਂ ਕੌਣ ਬੋਲੇਗਾ? ਇਸ ਕਰਕੇ ਜਿੰਨਾ ਹੈਗਾ ਇੱਕ ਅਸੀਂ ਇਕੱਠੇ ਹੋਏ ਆ, ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਅਸੀਂ ਵਰਤ ਰੱਖਿਆ ਹੈਗਾ, ਮਤਲਬ ਅਹ, ਕੇਜਰੀਵਾਲ ਸਾਹਿਬ ਨਾਲ ਆਪਣੀ ਸੋਲੀਡੈਰਿਟੀ ਸ਼ੋਅ ਕਰਨ ਵਾਸਤੇ, ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਇਹ ਜਿਹੜੀ ਡੈਮੋਕ੍ਰੇਸੀ ਹੈ, ਸਾਨੂੰ ਐਵੇਂ ਨਹੀਂ ਮਿਲ ਗਈ। ਕਿਸੇ ਟਾਈਮ ਤੇ ਸ- ਸੁਭਾਸ਼ ਚੰਦਰ ਬੋਸ ਜੀ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਿਆਂਗਾ। ਇਹਦਾ ਮਤਲਬ ਜਿਹੜੀ ਸਾਡੀ ਆਜ਼ਾਦੀ ਹੈ, ਉਹ ਖੂਨ ਤੋਂ ਜ਼ਿਆਦਾ ਮਹਿੰਗੀ ਹੈ। ਸੋ ਇਹਦੇ ਲਈ ਤਾਂ ਲੱਖਾਂ ਲੋਕਾਂ ਨੇ ਖੂਨ ਬਹਾਇਆ, ਲੱਖਾਂ ਲੋਕਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਹੈਗੇ। ਇਸ ਨੂੰ ਐ ਅਣਜਾਣ ਦੇ ਵਿੱਚ ਜਾਣ ਕਿਵੇਂ ਦੇ ਦਈਏ ਅਸੀਂ?
ਕੀ ਨਾਮ ਹੈ ਤੁਹਾਡਾ, ਕੀ ਨਾਮ?
ਅ, ਮੈਂ ਐਡਵੋਕੇਟ ਨਵਜੀਤ ਜਿੱਦਾ, ਚੇਅਰਮੈਨ ਸ਼ੂਗਰਫੈੱਡ ਪੰਜਾਬ। ਅੱਜ ਦੀ ਜੋ ਸਾਡਾ ਵਰਤ ਦੀ ਜੋ ਅੱਜ ਕਾਲ ਕੀਤੀ ਗਈ ਹੈ, ਤੁਸੀਂ ਵੀ ਜਾਣਦੇ ਹੋ ਕਿ ਸਾਡੇ ਦੇਸ਼ ਦਾ ਜੋ ਤਾਨਾਸ਼ਾਹ ਨਰਿੰਦਰ ਸਿੰਘ ਮੋਦੀ, ਜੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਦੁਆਰਾ ਜੋ ਕੰਮ ਕੀਤੇ ਜਾ ਰਹੇ ਆ, ਉਹ ਸਾਰਿਆਂ ਨੂੰ ਪਤਾ ਹੀ ਹੈ, ਭਲੀ ਭਾਂਤ ਸਭ ਜਾਣੂ ਹੋ ਕਿ ਭਾਰਤ ਦੇ ਵਿੱਚੋਂ ਡੈਮੋਕ੍ਰੇਸੀ ਨੂੰ ਖਤਮ ਕਰਨ ਲਈ, ਡੈਮੋਕ੍ਰੇਸੀ ਦਾ ਕਤਲ ਕਰਨ ਲਈ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇਕਰ ਉਹਨਾਂ ਨੂੰ ਕੋਈ ਟੱਕਰ ਦੇ ਸਕਦਾ, ਜੇਕਰ ਆਪੋਜੀਸ਼ਨ ਦੇ ਵਿੱਚ ਉਹਨਾਂ ਬਰਾਬਰ ਕੋਈ ਖੜ ਸਕਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ। ਸੋ ਉਹਨਾਂ ਨੇ ਇੱਕ ਪ੍ਰੀ ਪਲੈਨਿੰਗ ਕੀਤੀ। ਪਹਿਲਾਂ ਦੇਖੋ, ਉਹਨਾਂ ਨੇ ਸਾਰਾ ਕੁਝ ਦੇਖਿਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਇਸ ਤਰ੍ਹਾਂ ਨਾਲ ਤੰਗ ਕੀਤਾ ਜਾਵੇ, ਦਿੱਲੀ ਦੇ ਵਿੱਚ ਕੰਮ ਨਾ ਕਰਨ ਦਿੱਤੇ ਜਾਣ, ਤਾਂ ਉਹਨਾਂ ਵਿੱਚ ਵੀ ਉਹ ਫੇਲ ਹੋ ਗਏ। ਉਸ ਤੋਂ ਬਾਅਦ ਉਹਨਾਂ ਦੇਖਿਆ ਕਿ ਜੇਕਰ ਆਮ ਆਦਮੀ ਪਾਰਟੀ ਨੂੰ ਤੋੜਨਾ ਤਾਂ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਪਾ ਦਿਓ, ਤਾਂ ਉਹਨਾਂ ਦੀ ਚੱਕ ਕੇ ਅਰੈਸਟ ਪਾ ਦਿੱਤੀ। ਪਹਿਲਾਂ ਸੰਜੇ ਸਿੰਘ ਜੀ ਨੂੰ ਅਰੈਸਟ ਕਰ ਲਿਆ। ਇਸ ਤਰ੍ਹਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਨੂੰ ਅਰੈਸਟ ਕੀਤਾ ਜਾ ਰਿਹਾ ਤਾਂ ਕਿ ਭਾਰਤ ਦੇ ਵਿੱਚੋਂ ਲੋਕਤੰਤਰ ਨੂੰ ਖਤਮ ਕੀਤਾ ਜਾਵੇ। ਪਰ ਮੈਂ ਗੱਲ ਦੱਸ ਦੇਣਾ ਚਾਹੁੰਦਾ ਕਿ ਸਾਡੇ ਭਾਰਤ ਦੇ ਲੋਕ, ਸਾਡੇ ਪੰਜਾਬ ਦੇ ਲੋਕ ਇੱਕ ਬੜੇ ਜਨੂਨੀ ਤੇ ਜਜ਼ਬਾਤੀ ਹੈ, ਕਦੇ ਕਤਈ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਸਾਡਾ ਲੋਕਤੰਤਰ ਇੱਥੋਂ ਖਰਾਬ ਹੋਵੇ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੋਦੀ ਜਿਹੜੀਆਂ ਜਿਹੜੀਆਂ ਗਲਤੀਆਂ ਮੋਦੀ ਕਰ ਚੁੱਕਾ ਜਾਂ ਜਿਹੜੀਆਂ ਜਿਹੜੀਆਂ ਗਲਤੀਆਂ ਮੋਦੀ ਕਰ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਭਾਰਤ ਦੇ ਲੋਕ ਹੈ, ਜ਼ੁਲਮ ਦੇ ਖਿਲਾਫ ਜਿਹੜਾ ਵੋਟ ਦੇ ਕੇ ਲੜਨਗੇ ਔਰ ਦੇਖੋਗੇ ਕਿ ਜਿਹੜੀ ਇੰਡੀਆ ਜਿਹੜੀ ਭਾਰਤ ਦੇ ਵਿੱਚ ਇੰਡੀਆ ਦੀ ਸਰਕਾਰ ਬਣੇਗੀ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਸਾਰੇ ਜਿਹੜੇ ਤੇਰਾਂ ਤੇਰਾਂ ਐਮਪੀ ਜਿੱਤ ਗਏ, ਜਿਹੜੇ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਉਣਗੇ, ਕਿਉਂਕਿ ਜ਼ੁਲਮ ਦਾ ਅੰਤ ਹੁੰਦਾ, ਅੱਤ ਦਾ ਅੰਤ ਹੁੰਦਾ। ਅੱਜ ਮੋਦੀ ਸਾਹਿਬ ਨੇ ਅੱਤ ਕਰ ਦਿੱਤੀ ਹੈ, ਉਹਦਾ ਅੰਤ ਹੋਣਾ ਜ਼ਰੂਰੀ ਹੈ। ਸੋ ਸਾਡੀ ਸਾਰੀ ਲੀਡਰਸ਼ਿਪ, ਸਾਡੇ ਸਾਰੇ ਵਲੰਟੀਅਰ ਸਾਹਿਬਾਨ ਅੱਜ ਇਕੱਤਰ ਹੋ ਕੇ ਜਿਹੜੀ ਅੱਜ ਦੀ ਕਾਲ ਹੈ, ਵਰਤ ਦੀ ਕਾਲ ਹੈ, ਉਹਦੇ ਉੱਪਰ ਬੈਠੇ ਹਾਂ ਅਸੀਂ। ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਪਹਿਲਾਂ ਸਿੰਬੋਲਿਕ ਜਿਹੜਾ ਅੱਜ ਇੱਕ ਵਰਤ ਰੱਖਾਂਗੇ। ਜੇਕਰ ਫਿਰ ਵੀ ਇਹਦੇ ਉੱਪਰ ਕੋਈ ਗੌਰ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸੀਨੀਅਰ ਲੀਡਰਸ਼ਿਪ ਜੋ ਜੋ ਸਾਨੂੰ ਹੁਕਮ ਕਰੇਗੀ, ਅਸੀਂ ਉਹ ਤੇ ਫੁੱਲ ਚੜਾਵਾਂਗੇ। ਹੋ ਸਕਦਾ ਇਹਦੇ ਲਈ ਸਾਨੂੰ ਕੋਈ ਕੁਰਬਾਨੀਆਂ ਦੇਣੀਆਂ ਪੈ ਜਾਣ, ਅਸੀਂ ਕਤਈ ਪਿੱਛੇ ਨਹੀਂ ਹਟਾਂਗੇ।
ਅੱਜ ਸਾਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਤੀਜੀ ਵਾਰੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਕੇਂਦਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਈਡੀ ਨੇ ਬੇਵਜ੍ਹਾ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਉਸ ਸੰਬੰਧੀ ਕੱਲੀ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਇਨਸਾਫ ਪਸੰਦ ਲੋਕ ਹੈ, ਜੋ ਡੈਮੋਕ੍ਰੇਸੀ ਨੂੰ ਪਿਆਰ ਕਰਦੇ ਆ, ਜੋ ਇਨਸਾਫ ਪਸੰਦ ਲੋਕ ਆ, ਬੁੱਧੀਜੀਵੀ ਲੋਕ ਆ, ਸਿਆਣੇ ਲੋਕ ਆ, ਉਹਨਾਂ ਦੇ ਵਿੱਚ ਬਹੁਤ ਵੱਡਾ ਰੋਸ ਤੇ ਚਿੰਤਾ। ਸੋ ਉਸੇ ਲੜੀ ਦੇ ਤਹਿਤ ਅੱਜ ਆਮ ਆਦਮੀ ਪਾਰਟੀ ਵੱਲੋਂ ਇਹ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੀ ਵਰਤ ਦੀ ਕਾਲ ਦਿੱਤੀ ਗਈ ਹੈ। ਸੋ ਇਹ ਸਾਡਾ ਇੱਕ ਸੰਕੇਤਕ ਰੋਸ ਪ੍ਰਦਰਸ਼ਨ ਹੈ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪਾਰਟੀ ਨੇ ਰੋਸ ਪ੍ਰਦਰਸ਼ਨ ਕੀਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ, ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜੀ ਹਰ ਕੁਰਬਾਨੀ ਕਰਨ ਦੇ ਲਈ ਤਿਆਰ ਹੈ, ਕਿਉਂਕਿ ਦੇਸ਼ ਸਾਡਾ, ਅਸੀਂ ਦੇਸ਼ ਦੇ ਵਾਸੀ ਹਾਂ। ਜਿਵੇਂ ਸਿਆਣੇ ਕਹਿੰਦੇ, ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਦੇਸ਼ ਦੇ ਪਿਆਰੇ ਇਹਦੇ ਲੋਕ ਹਾਣੀਆਂ, ਤੋੜਦੇ ਨਹੀਂ ਅਸੀਂ ਲਹੂ ਪੀਣੀ ਜੋ ਖਾਣੀਆਂ। ਸੋ ਮੋਦੀ ਸਰਕਾਰ ਜੋ ਲਗਾਤਾਰ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦਾ ਘਾਣ ਕਰ ਰਹੀ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ। ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਭਗਤਾਂ ਨੇ ਦੇਸ਼ ਆਜ਼ਾਦ ਕਰਾਇਆ ਸੀ। ਇਸ ਦੇਸ਼ ਦੀ ਆਜ਼ਾਦੀ ਔਰ ਲੋਕਤੰਤਰ ਕਦਰਾਂ ਕੀਮਤਾਂ ਨੂੰ ਬਚਾ ਕੇ ਰੱਖਣਾ ਹਰ ਸ਼ਹਿਰੀ ਦੀ, ਹਰ ਦੇਸ਼ ਨੂੰ ਪਿਆਰ ਕਰਨ ਵਾਲੇ ਵਿਅਕਤੀ ਦੀ ਜ਼ਿੰਮੇਵਾਰੀ ਹੈ। ਸੋ ਅਸੀਂ ਉਹ ਜ਼ਿੰਮੇਵਾਰੀ ਅੱਜ ਵੀ ਨਿਭਾ ਰਹੇ ਹਾਂ ਤੇ ਕੱਲ੍ਹ ਨੂੰ ਵੀ ਨਿਭਾਵਾਂਗੇ।